ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਵਿੱਚ ਬਹੁਤ ਬਹੁਤ welcome ਆ। ਵੀਰ ਜੀ, ਅਸੀਂ ਪਹੁੰਚੇ ਅੱਜ ਪਿੰਡ ਜੋਗੋਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ, ਗੁਰਮੀਤ ਵੀਰ ਕੋਲ। ਆਓ ਇਹਨਾਂ ਦੀ ਲੈਣੇ ਡਿਟੇਲ, ਵੀਰ ਨਾਲ ਕਰਦੇ ਗੱਲਬਾਤ ਸਾਰੀ। ਆਇਓ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੇ?
ਸਭ ਠੀਕ ਠਾਕ ਹੈ ਵੀਰ ਜੀ, ਤੁਸੀਂ ਸੁਣਾਓ ਜੀ।
ਬਸ ਵਧੀਆ ਵਧੀਆ, ਚੜ੍ਹਦੀ ਕਲਾ ਜੀ। ਹੋਰ ਸੁਣਾਓ, ਕਿੰਨੇ ਪਸ਼ੂ ਆਪਣੇ ਕੋਲ ਅੱਜ?
ਆਪਣੇ ਕੋਲ ਅੱਜ ਪੰਜ ਤੇ ਮੱਝਾਂ ਸਾਡੀਆਂ ਮੁੱਲ ਦੀਆਂ, ਇੱਕ ਮੱਝ ਸਾਡੇ ਘਰ ਦੀ ਆ।
ਅੱਛਾ, ਅੱਛਾ।
ਉਹ ਢੁੱਕਦੀ ਆਉਂਦੀ ਆ ਤੇ ਉਹ ਵੀ ਵੇਚ ਦੇਣੀ ਆ।
ਠੀਕ, ਠੀਕ, ਠੀਕ ਜੀ। ਹੋਰ ਸੁਣਾਓ, ਠੀਕ ਠਾਕ ਸਭ?
ਸਭ ਠੀਕ ਠਾਕ ਹੈ ਜੀ, ਵਧੀਆ ਜੀ।
ਆ ਵੀਰ ਜੀ ਪਹਿਲਣ ਕੱਟੀ ਜੇ?
ਪਹਿਲਾ ਸੂਆ ਜੀ ਝੋਟੀ ਵੀਰ ਜੀ।
ਠੀਕ ਜੀ।
ਤੇ 10 ਕਿਲੋ ਬੋਲਾ ਹੀ ਜੇ, ਪਰਸੋਂ ਦੀ ਸੂਈ, ਮਗਰ ਕੱਟਾ ਜੇ।
ਅੱਛਾ ਜੀ, ਵੇਖੋ ਕੱਟੀ।
ਧੀਰੀ ਆ।
ਸਫਾਈਆਂ ਸਫੂਈਆਂ ਬਹੁਤ ਕੱਟੀ ਐ।
ਬਹੁਤ ਚੰਗੀ ਕੱਟੀ ਜੇ।
ਪੂਰੀ ਐ ਸਾਂਭੀ ਕਿਸੇ ਵੀਰ ਭਰਾ ਨੇ।
ਬਿਲਕੁਲ ਵੀਰ ਜੀ, ਬਿਲਕੁਲ।
ਹਾਏ ਦੰਦਾਂ 'ਚ ਹੀ ਕੱਟੀ ਆ।
ਵੀਰ ਜੀ, ਚਾਰ ਦੰਦ ਜੇ ਝੋਟੀ ਦੇ।
ਠੀਕ, ਵੇਖੋ ਕੱਟੀ। ਹਾਂਜੀ। ਬਾਕੀ ਐ ਫੁੱਲ ਰਾਜੀ ਕਿ ਨੇ ਸਾਂਭੀ, ਫੁੱਲ ਵੱਡੀ ਵੱਡੀ ਝੋਟੀ, ਕੋਈ ਛੋਟੀ ਝੋਟੀ ਨਹੀਂ ਆ।
ਵੱਡੀ ਆ ਝੋਟੀ ਵੀਰ ਜੀ। ਸਾਫ ਸਫਾਈ ਫੁੱਲ ਜੇ। ਆ ਵੇਖੋ ਜੀ, ਜਿੱਦਾਂ ਲੋਕੀ ਐਵੇਂ ਕਰੀ ਜਾਂਦੇ ਆ।
ਠੰਡੀ ਸੀਲ ਆ, ਨਹੀਂ ਤੇ ਪਹਿਲਣਾਂ ਕਈ ਲੋਕੀ ਡਰਦੇ ਆ।
ਜਿੱਥੇ ਮਰਜ਼ੀ ਬਹਿ ਕੇ ਵੀਰ ਜੀ ਚੋਈ।
ਥਣ ਵੀ ਬਹੁਤ ਵਧੀਆ ਵੇਖੋ।
ਬਹੁਤ ਜਾਂਦੀ ਚੁਆਈ ਬਹੁਤ ਜ਼ਿਆਦਾ ਚੰਗੀ ਵੀਰ।
ਬਹੁਤ ਵਧੀਆ
ਬਹੁਤ ਜ਼ਿਆਦਾ ਚੁਆਈ ਚੰਗੀ ਹੈ।
ਸਾਰੀ ਸਾਫ਼ ਕੱਟੀ, ਸਿੰਗੀ ਵੀ ਨਿੱਕਾ ਨਿੱਕਾ ਸਿੰਗ ਲੱਗਾ, ਚੌਗੀ ਕੱਟੀ ਗਾੜੀ।
ਗਾਈ ਹੈ ਵੀਰ ਜੀ ਸਮਝੋ।
ਹਾਂਜੀ, ਐ ਜੈਡ ਬਲੈਕ ਜਾਮਨੂ ਵਰਗੀ।
HF ਗਾਈ ਹੈ ਜੀ।
HF ਗਾਈ, ਗਾਈ, ਗਾਈ। ਹਾਏ ਤੇ ਵੀਰ ਜੀ, ਜੋ ਕੱਚਾ ਦੁੱਧ ਆ ਹਲੇ ਝੋਟੀ ਕੋ 10 ਕਿਲੋ।
ਬੋਲਾ ਜੀ, ਬੋਲਾ।
ਹਾਏ, ਬੋਲਾ ਵਾ, ਬੋਲਾ। ਹਾਂਜੀ, ਹਾਂਜੀ। ਤੇ ਝੋਟੀ ਮੈਲੇ ਮੂਲੇ ਚੱਲ ਕੇ ਐ ਚੰਗਾ ਦੁੱਧ ਭਰੂਗੀ।
ਤੀਜੇ ਦਿਨ ਵੀਰ ਜੀ ਇਹਦੀ ਉਮੀਦ ਨਹੀਂ ਹੈਗੀ ਕਿ ਇੰਨੀ ਠੰਡੀ ਨਿਕਲੇਗੀ ਝੋਟੀ।
ਹਾਂਜੀ, ਹਾਂਜੀ, ਹਾਂਜੀ।
ਅਜੇ ਤੀਜੇ ਦਿਨ ਝੋਟੀ 10 ਕਿਲੋ ਕਰ ਗਈ ਹੈ ਬੋਲਾ ਜੀ।
ਹਾਂਜੀ, ਹਾਂਜੀ, ਹਾਂਜੀ।
ਤੇ ਇਦਾਂ ਦੀ ਵੀਰ ਜੀ ਬਾਹਰੋਂ ਲੱਭਦੀਆਂ ਵੀ ਨਹੀਂ ਹੈਗੀਆਂ।
ਨਹੀਂ ਜੇ
ਝੋਟੀਆਂ ਨੇ ਤੇ 5-5, 6-6 ਕਿਲੋ ਪਹਿਲਣਾਂ ਦੁੱਧ ਦਿੰਦੀਆਂ ਜੀ।
ਬਿਲਕੁਲ, ਬਿਲਕੁਲ।
ਤੇ ਇਹ ਝੋਟੀ ਤੋਂ ਆਪਾਂ 12 ਕਿਲੋ ਦੀ ਉਮੀਦ ਕਰਦੇ ਹਾਂ।
ਹਾਂਜੀ, ਹਾਂਜੀ, ਦਊਗੀ ਵੀਰ ਜੀ, ਦਊਗੀ।
ਨਾਰਮਲ।
ਬਰੀਡ ਬਰੂਡ ਬਹੁਤ ਜ਼ਿਆਦਾ ਦਊਗੀ। ਹਾਂਜੀ, ਨਾਰਮਲ ਸੇਵਾ ਤੇ।
ਨਾਰਮਲ ਸੇਵਾ ਤੇ ਦੁੱਧ ਦੇਣਾ ਇਹਨੇ।
ਬਿਲਕੁਲ ਵੀਰ ਜੀ, ਬਿਲਕੁਲ, ਬਿਲਕੁਲ।
ਇਹ ਵੀ ਨਹੀਂ ਕਿ ਬਾਲਟੇ ਭਰ ਭਰ ਵੰਡਦੀ।
ਹਾਂਜੀ, ਹਾਂਜੀ, ਹਾਂਜੀ।
ਲੋੜ ਹੈਗੀ, ਬਹੁਤ ਕੱਟੀ।
ਜਿਹਨੇ ਮੇਰੇ ਭਰਾ ਨੇ ਘਰ 'ਚ ਰੱਖਣੀ ਕੱਟੀ ਆ, ਮੈਂ ਕਹਿੰਦਾ ਵਾ ਯਾਦ ਕਰੂ।
ਯਾਦ ਕਰੂਗਾ। ਕਰੂਗਾ।
ਤਿੰਨ ਸੂਏ ਨੇ ਹਲੇ ਦੰਦਾਂ 'ਚ ਦੇ ਜਾਣੇ ਆ।
ਬਿਲਕੁਲ ਜੀ, ਬਿਲਕੁਲ।
ਬਾਕੀ ਐ ਜੈਡ ਬਲੈਕ ਜਾਮਨ ਵਰਗੀ ਝੋਟੀ ਆ।
ਹਾਂਜੀ, ਹਾਂਜੀ।
ਤੇ ਵੀਰ ਜੀ, ਕੀ ਫਿਰ ਇਹਦਾ ਰੇਟ?
ਯਾਦ ਹੀ ਕਰੂਗਾ, ਰੇਟ ਬਿਲਕੁਲ ਵੀਰ ਜੀ ਜਾਇਜ਼ ਜੀ।
ਬਿਲਕੁਲ ਐ ਨਿੱਕਾ ਜਿਹਾ ਰੇਟ।
ਇਦਾਂ ਦੀ ਝੋਟੀਆਂ ਸਵਾ ਸਵਾ ਲੱਖ ਦੀਆਂ ਵਿਕ ਜਾਂਦੀਆਂ।
ਵਿਕਦੀਆਂ, ਵਿਕਦੀਆਂ ਵੀਰ ਜੀ, ਵਿਕਦੀਆਂ।
ਤੇ ਵਪਾਰੀ ਵੀਰ ਵੀ ਲੈ ਕੇ ਇੱਕ 20 ਦੀ ਲੈ ਕੇ ਵੇਚ ਲੈਂਦੇ ਆ।
ਹਾਂਜੀ, ਵੇਚ ਲੈਂਦੇ।
ਆਪਾਂ ਬਿਲਕੁਲ ਨਾਰਮਲ ਰੇਟ ਰੱਖਿਆ ਵੀਰ ਜੀ। ਹਾਂਜੀ। 1,10,000 ਵਿੱਚੋਂ 500 ਰੁਪਏ ਛੋਟ ਕਰਾਂਗੇ।
ਠੀਕ ਆ ਵੀਰ ਜੀ, ਠੀਕ ਆ। ਵੇਖੋ ਵੀਰ ਜੀ, ਬਿਲਕੁਲ ਐ ਵੀਰ ਨੇ ਜਾਇਜ਼ ਰੇਟ ਕੀਤਾ। ਬਾਕੀ ਵੇਖੋ ਕੱਟੀਆਂ ਸਫਾਈਆਂ ਸਫੂਈਆਂ, ਥਣ ਤੋਂ ਬਹੁਤ ਵਧੀਆ ਲੱਗਾ। ਬਾਕੀ ਆ ਗਈ ਵੀਰ ਜੀ ਦੂਜੇ ਨੰਬਰ ਤੇ।
ਦੂਜੇ ਨੰਬਰ ਤੇ, ਹਾਂਜੀ। ਇਹਦਾ ਦੂਜਾ ਸੂਆ ਜੀ ਵੀਰ ਜੀ।
ਠੀਕ ਵੀਰ ਜੀ।
ਦੂਜਾ ਸੂਆ ਜੀ।
ਦੂਜਾ ਸੂਆ। ਇਹ ਵੀ ਸੂਈ ਵੀਰ ਜੀ?
ਬਿਲਕੁਲ ਸੂਈ ਹੈ ਜੀ, ਬਿਲਕੁਲ ਤਾਜ਼ੀਆਂ ਨੇ। ਦੋ ਦੋ ਤਿੰਨ ਤਿੰਨ ਦਿਨ ਦੇ ਨਾਲ।
ਠੀਕ, ਬੱਚੇ ਦਾ ਕਰਦੀ ਥੋੜਾ ਜਿਹਾ। ਬਾਕੀ ਇਹ ਵੀ ਵੀਰ ਜੀ ਫੁੱਲ ਵੱਡੀ ਆ, ਛੋਟੀ ਨਹੀਂ ਵੀ।
ਫੁੱਲ ਵੱਡੀ ਹੈ ਜੀ।
ਚਵਾ ਪਸਮਾ ਇੱਕ ਨੰਬਰ।
ਥਣ ਥੁਣ ਵੇਖੋ, ਬਹੁਤ ਸੋਹਣਾ ਲੱਗਾ, ਕੁਆਲਿਟੀ ਵਾਲਾ। ਐ ਵਧੀਆ ਝੋਟੀ ਸਾਰੀ, ਜਿੰਨੀ ਸਾਫ਼ ਆ। ਇਹਦੇ ਕੋਲ ਵੀਰ ਜੀ ਕਿੰਨਾ ਕੁ ਦੁੱਧ?
ਇਹਦੇ ਥੱਲੇ 10 ਕਿਲੋ ਜੀ, ਇਹਦੇ ਥੱਲੇ 10 ਕਿਲੋ ਹੀ ਇਹ ਵੀ ਤੀਜੇ ਦਿਨ ਦੀ ਸੂਈ ਜੇ।
ਅੱਛਾ, ਬੋਲਾ 10 ਕਿਲੋ ਬੋਲਾ ਹੀ ਆ। ਠੀਕ ਹੈ ਜੀ।
ਬਿਲਕੁਲ ਤਾਜ਼ੀਆਂ ਜੀ, ਵੇਖੋ ਬੱਚੇ।
ਹਾਂਜੀ, ਹਾਂਜੀ, ਉਹ ਬੱਚੇ ਬੱਚੇ।
ਹਾਂਜੀ।
ਹਾਂਜੀ।
ਬਿਲਕੁਲ ਤਾਜ਼ੀਆਂ ਜੀ।
ਵੇਖੋ ਵੀਰ, ਫੁੱਲ ਵੱਡੀ ਹੈ ਵੀ, ਕੋਈ ਛੋਟੀ ਕੱਟੀ ਨਹੀਂ।
ਵੀਰ ਜੀ, ਇਹ ਨਹੀਂ ਕਿ ਮੰਨ ਲਓ ਵੇਖੋ ਮੇਰਾ ਕੱਦ ਜਿਹੜਾ ਆਪਣੇ
ਮਤਲਬ ਇਹ ਥੋੜੀ ਕੋਈ ਛੋਟੀ ਹੋਊਗੀ ਕਿ ਵੀਡੀਓ।
ਬਰਾਬਰ।
ਹਾਂਜੀ, ਹਾਂਜੀ।
ਇਹ ਨਹੀਂ ਕਿ ਛੋਟੀ ਹੋਏਗੀ ਵੀਰ ਜੀ।
ਹਾਂਜੀ, ਹਾਂਜੀ।
ਵੱਡੀ ਝੋਟੀ ਆ।
ਵੱਡੀ ਝੋਟੀ।
ਸਫਾਈਆਂ ਫੁੱਲ ਜੇ।
ਸਫਾਈਆਂ ਫੁੱਲ, ਥਣ ਥੁਣ ਬਹੁਤ ਵਧੀਆ ਲੱਗਾ, ਪਸਮਾ ਕੇ ਹੋਰ ਵਧੀਆ ਐ ਗੱਡ ਜਾਂਦੀ ਥਣ ਪੂਰੇ। ਤੇ ਵੀਰ ਜੀ, ਇਹਦਾ ਰੇਟ?
ਰੇਟ ਵੀਰ ਜੀ ਇਹਦਾ ਵੀ 1,10,000 ਜੀ।
ਠੀਕ ਜੀ।
ਇਹ ਆਪਾਂ ਲੱਖ ਚੋਂ 1000 ਛੋਟ ਕਰ ਦੂੰਗੇ।
ਚਲੋ ਠੀਕ ਹੈ ਵੀਰ ਜੀ। ਵੇਖੋ ਵੀਰ ਜੀ, ਰੇਟ ਬਹੁਤ ਵਧੀਆ ਵੀਰ ਨੇ ਰੇਟ ਕੀਤਾ ਇਹਦਾ ਵੀ ਤੇ ਦੂਜੀ ਝੋਟੀ ਦਾ ਵੀ। ਬਾਕੀ ਆ ਗਈ ਵੀਰ ਜੀ ਤੀਜੇ ਨੰਬਰ ਤੇ।
ਤੀਜੇ ਨੰਬਰ ਤੇ ਵੀ।
ਬੱਲੇ ਬੱਲੇ ਬੱਲੇ, ਇਹ ਤੇ ਥੱਬੇ ਥੱਲੇ ਟੱਪ ਹੀ ਡਾਇਆ ਵੀਰ ਜੀ।
ਵੀਰ ਜੀ, ਤੋਕੜਾਂ ਦੇ ਭਾਅ ਮਹੀਂ ਦੇਣੀ ਆ।
ਅੱਛਾ ਜੀ।
ਤੇ ਵੀਰ ਜੀ, ਜਿਹੜਾ ਮਰਜ਼ੀ 15 ਕਿਲੋ ਦੀ ਗਰੰਟੀ ਲਿਖਾ ਕੇ ਲੈ ਜਾਏ, ਹੁਣ 10 ਕਿਲੋ ਬੋਲਾ ਇਹਦੇ ਥੱਲੇ।
ਮਹੀਂ ਕੋ ਤੁਰਨਾ ਔਖਾ ਵਾ, ਹਲੇ ਟਾਈਮ ਵੀਰ ਜੀ 2 ਵਜੇ ਆ ਤੇ ਚਵਾਈ ਦੇ ਟਾਈਮ ਤੇ ਮੇਰੇ ਖਿਆਲ ਠੀਕ ਜੀ।
ਕਿਲੋ ਵੀਰ ਬੋਲਾ ਜੀ ਇਹਦੇ ਥੱਲੇ। ਹਾਂਜੀ।
ਐ ਕਰਮਾਂ ਵਾਲੀ ਦਾ ਖੁੱਲੇ ਥਣ ਭਾਂਡੇ ਦੀ ਆ।
ਕੱਲ ਦੀ ਸੂਈ ਆ।
ਠੀਕ ਜੀ। ਵੇਖੋ ਵੀਰ ਜੀ ਲੇਵਾ।
ਇਹ ਵੀਰ ਜੀ ਜਿਹੜਾ ਬੰਦਾ ਦੁੱਧ ਜਿੰਨੇ ਚੋਣਾ ਆ,
ਜਿਹੜਾ ਡੇਅਰੀ ਪਰਪਸ ਆ ਤੇ ਬਹੁਤ ਵਧੀਆ ਵਾ ਜੀ।
ਦੁੱਧ ਚੋਏ, ਹਾਂਜੀ। ਫੇਰ ਵੀਰ ਜੀ ਜਿੰਨੇ ਮਰਜ਼ੀ ਪੈਸੇ ਵੱਟੇ। ਬਿਲਕੁਲ, 15 ਕਿਲੋ ਦੀ ਗਰੰਟੀ ਹੈ ਮੈਂਹ ਦੇ ਥੱਲੇ, ਵੇਖੋ।
ਬਿਲਕੁਲ ਜੀ, ਬਿਲਕੁਲ। ਐ ਜਾਤ ਕਾਤ ਬਹੁਤ ਆ ਵੀਰ ਜੀ, ਹਾਰੀ ਸਾਰੀ ਮੈਂਹ ਨੂੰ ਐਡਾ ਚੱਡਾ ਨਹੀਂ ਲੱਗਦਾ ਜਿੱਡਾ ਇਹਨੂੰ ਲੱਗਾ ਕਰਮਾਂ ਵਾਲੀ।
ਤੀਜਾ ਸੂਆ ਲਾ ਲੇ, ਕੋਈ ਚੌਥਾ ਸੂਆ।
ਆਪਣੀ ਸਮਝ ਕਰੇ ਕੋਈ ਵੀਰ ਭਰਾ।
ਸਮਝ ਕਰ ਲੇ, ਬਾਕੀ ਭਾਅ ਤੋਕੜਾਂ ਵਾਲਾ ਜੀ ਵੀਰ ਜੀ ਇਹਦਾ।
ਠੀਕ ਹੈ ਵੀਰ ਜੀ। ਹਾਂਜੀ। ਦੱਸੋ ਫਿਰ ਵੀਰ ਜੀ ਰੇਟ ਇਹਦਾ ਜਾਇਜ਼।
ਵੀਰ ਜੀ ਵੇਖੋ, ਇਹ ਮੁੱਲ 75 ਵੀ ਕਰਨੇ ਆ ਆਪਾਂ, 70 ਵੀ ਕਰਨੇ ਆ, ਪਰ 65,000 ਚੋਂ 1000 ਛੋਟ ਹੋਣੀ ਹੈ ਜੀ।
ਪਰ ਵੀਰ ਜੀ, ਬਾਹਰ ਕਿਤੇ ਜਾਈਏ ਤੇ ਨਹੀਂ ਜੇ 65,000 ਦਾ।
15 ਕਿਲੋ ਦੇਗੀ, 15 ਕਿਲੋ ਵਾਲੀ ਮਹੀਂ ਜਿਹੜੀ 2 ਲੱਖ ਦੀ ਆਉਂਦੀ ਆ।
ਆਉਂਦੀ, ਆਉਂਦੀ।
15 ਕਿਲੋ ਦੁੱਧ ਦੇਗੀ, 10 ਕਿਲੋ ਇਹਦੇ ਥੱਲੇ ਕਰਮਾਂ ਵਾਲੀ ਥੱਲੇ ਬੋਲਾ ਜੇ।
ਬੋਲਾ ਤੇ ਥੱਲੇ ਵੀਰ ਜੀ ਵੇਖੋ ਕੀ ਰੰਗ ਭਾਗ ਲੱਗੇ ਇਹਨੂੰ।
10 ਕਿਲੋ ਇਹਦੇ ਥੱਲੇ ਬੋਲਾ ਹੈ।
ਠੀਕ ਹੈ ਵੀਰ ਜੀ। ਵੇਖੋ ਵੀਰ ਜੀ, ਬਹੁਤ ਸੋਹਣਾ ਵੀਰ ਨੇ ਰੇਟ ਜਿਹੜਾ ਬਿਲਕੁਲ ਹੀ ਤੋਕੜਾਂ ਵਾਲਾ ਹੀ ਕੀਤਾ ਜੀ।
ਹਾਂਜੀ।
ਬਾਕੀ ਵੀਰ ਜੀ ਆ ਗਈ।
ਅੱਗੇ ਆ ਗਈ ਹੈ ਜੀ ਗੱਭਣ।
ਠੀਕ ਜੀ, ਇਹ ਗੱਭਣ ਜੇ?
ਹਾਂਜੀ। ਦੇਖੋ ਜੀ ਵੀਰ।
ਇਹ ਵੀ ਫੁੱਲ ਆ ਕਰਮਾਂ ਵਾਲੀ, ਵੱਡੀ।
ਮੈਂਹ ਪਸ਼ੂ ਹੋਣਗੇ।
ਬੋਡੀ ਬਿਲਡ ਪੂਰਾ। ਹਾਂਜੀ।
ਫੁੱਲ ਵਜ਼ਨ ਵਾਲੀ।
ਇਹ ਵੀ ਲੈ ਜੂ ਦਿਨ ਲੈਣਾ ਵੀਰ ਜੀ?
ਲੈ ਜੂ, 2-4 ਦਿਨ ਲੈ ਜੂ ਜੀ।
ਹਾਂਜੀ। ਇਹ ਵੀ ਫੁੱਲ ਵੱਡੀ ਆ, ਜਾਨ
ਵੱਡੀ ਜੀ, 15 ਕਿਲੋ ਦੀ ਮਾਲਕਣ ਹੈ ਇਹ ਵੀ ਜੀ।
ਠੀਕ ਵੀਰ ਜੀ, ਠੀਕ। ਚੱਡੇ ਹੀ ਵੀਰ ਜੀ ਦੱਸਣ ਡੇ ਆ ਕੀ ਕਰਤੂਤ ਕਰਨੀ ਇਹਨਾਂ ਨੇ।
ਵੇਖੋ ਵੀਰ ਜੀ, ਫੁੱਲ ਜਿਹੜੀ ਆਪਣੀ ਵੱਡੀ ਝੋਟੀ ਆ, ਬੋਡੀ ਵੇਟ ਫੁੱਲ ਆ। ਐ ਕਰਮਾਂ ਵਾਲੀ ਤਾਂ ਮੱਖੀ
ਥੋੜਾ ਜਿਹਾ ਸਾਡੇ ਏਰੀਏ 'ਚ ਜਿੱਦਾਂ ਮੀਂਹ ਮੂੰਹ ਸਾਰੇ ਪੈਣ ਡਏ ਨੇ, ਬਾਕੀ ਥੋੜਾ ਦਾ ਨੁਕਸਾਨ ਪਾਣੀ ਲੋਕਾਂ ਦਾ ਹੋਇਆ।
ਹਾਂਜੀ, ਹਾਂਜੀ, ਹਾਂਜੀ। ਸਾਰੇ ਪੈਣ ਡਏ। ਹਾਂਜੀ।
ਨਹੀਂ ਤੇ ਇਦਾਂ ਦੀਆਂ ਝੋਟੀਆਂ ਜਿਹੜੀਆਂ ਨੇ ਨਾ, ਲੱਖ ਲੱਖ ਦੀਆਂ ਵੀ ਨਹੀਂ ਮਿਲਦੀਆਂ ਜੀ।
ਨਹੀਂ ਮਿਲਦੀਆਂ, ਨਹੀਂ ਮਿਲਦੀਆਂ
ਇਹਦਾ ਤੀਜਾ ਸੂਆ ਵੀਰ ਜੀ, 15 ਕਿਲੋ ਦੀ ਮਾਲਕਾਂ ਨੇ ਮੈਨੂੰ ਕਿਹਾ 15 ਕਿਲੋ ਦੀ ਗਰੰਟੀ ਤੇ ਸਾਡੇ ਕੋਲ ਮਹੀਂ ਲੈ ਲਓ।
ਠੀਕ ਹੈ, ਠੀਕ ਹੈ।
ਤੇ ਵੀਰ ਜੀ, ਇਹ ਜਿਹੜਾ ਇਹਦਾ ਮੁੱਲ ਬਿਲਕੁਲ ਜਾਇਜ਼ ਆ।
ਦੱਸੋ ਵੀਰ ਜੀ।
ਵਿਕਣ ਨੂੰ ਲੱਖ ਦੀ ਵਿਕ ਜਾਂਦੀ ਆ, ਜਾਇਜ਼ ਮੁੱਲ ਤੇ ਦੇਣੀ ਆ, 90 ਚੋਂ 2000 ਛੋਟ ਕਰ ਦੇਣੀ ਆ।
ਵਿਕਦੀ ਵੀਰ ਜੀ। ਲਓ ਵੀਰ ਜੀ, 90 ਚੋਂ 2000।
ਤੇ ਫਿਰ ਚੱਲ ਕੇ ਆਏਗਾ।
ਬਾਕੀ ਕੋਈ ਵੀਰ ਭਰਾ ਫੋਨ ਲਾਏ, ਹਾਂਜੀ, ਹਾਂਜੀ, ਮਾਣ ਤਾਣ ਹੋਊਗਾ।
ਮਾਣ ਤਾਣ ਕਰਾਂਗੇ ਵੀਰ।
ਠੀਕ ਵੀਰ ਜੀ, ਠੀਕ ਵੀਰ।
ਹਾਂਜੀ, ਹੋਰ ਮਾਣ ਤਾਣ ਕਰਾਂਗੇ। ਬਾਕੀ ਫੁੱਲ ਵਜ਼ਨ।
ਫੁੱਲ ਵਜ਼ਨ ਵਾਲੀ ਆ।
ਹਾਂਜੀ। ਇਹ ਵੀਰ ਜੀ ਦੂਜਾ
ਗਾੜੀ ਆ ਗਈ। ਅੱਛਾ ਜੀ।
ਦੂਜਾ ਸੂਆ ਜੀ ਝੋਟੀ।
ਦੂਜਾ ਸੂਆ। ਵੇਖੋ ਵੀਰ ਜੀ ਝੋਟੀ, ਇਹ ਫੁੱਲ ਵੱਡੀ ਆ।
ਹਾਂ, ਫੁੱਲ ਵੱਡੀ ਝੋਟੀ।
ਫੁੱਲ ਵੱਡੀ ਆ।
ਇਹ ਵੀਰ ਅਸੀਂ ਆਪ ਹੀ ਆਪਣੇ ਘਰੋਂ ਕਿਸੇ ਨੂੰ ਤੋਕੜ ਗੱਭਣ ਦਿੱਤੀ ਹੋਈ ਸੀ।
ਅੱਛਾ, ਅੱਛਾ ਜੀ।
ਤੇ ਇਹ ਫੇਰ ਆਪਾਂ ਲੈ ਆਂਦੀ, ਇਹਦੇ ਦਿਨ ਕੋਈ 10-12 ਰਹਿੰਦੇ ਜੇ।
ਠੀਕ, ਠੀਕ, ਦਿਨ 10 ਲੈ ਜੂਗੀ, ਪਰ ਕਰਮਾਂ ਵਾਲੀ ਬਣੂਗੀ ਇਹ ਵੀ ਥੱਲੇ ਚੰਗੀ।
ਝੋਟੀ ਆ, ਹਾਂਜੀ।
ਵੱਡੀ ਵੀਰ ਜੀ, ਫੁੱਲ ਵੱਡੀ। ਛੋਟੀ ਵੀਰ ਜੀ ਕੋਈ ਵੀ ਨਹੀਂ ਇਹਨਾਂ ਚ ਝੋਟੀ, ਸਾਰੀਆਂ ਹੀ ਵੱਡੀਆਂ ਵਾ।
ਨਿੱਕਾ ਡੰਗਰ ਜਿਹੜਾ ਨਾ, ਲੈਨੇ ਘੱਟ ਆ।
ਹਾਂਜੀ, ਹਾਂਜੀ। ਨਿੱਕਾ ਵੀਰ ਹੋਣੀ ਸ਼ੌਕੀਨ ਆ ਚੰਗੇ ਡੰਗਰ ਤੇ, ਸਾਫ ਸੁਥਰਾ ਡੰਗਰ ਲੈਂਦੇ ਆ।
ਹਾਂਜੀ, ਹਾਂਜੀ।
ਹਾਂਜੀ।
ਤੇ ਵੇਖੋ ਜੀ, ਸਾਫ ਸੁਥਰੇ ਥਣ ਵੇਖੋ ਕਿਦਾਂ ਦਾ ਲੱਗਾ ਇਹਨੂੰ।
ਬਿਲਕੁਲ ਜੀ, ਬਿਲਕੁਲ, ਮੂਲੀਆਂ ਵਰਗੇ ਥਣ ਲੱਗੇ ਜਿੱਦਾਂ।
ਇਹ ਵੀਰ ਜੀ ਵੱਡੀ ਜੇ ਫੁੱਲ।
ਹਾਂਜੀ,
ਇਹਦਾ ਮੁੱਲ 1,10,000 ਹੈ।
1,10,000, ਇੱਕ ਪੰਜ ਦੀ। ਠੀਕ ਹੈ ਵੀਰ।
ਇਹ ਵੀ ਵੀਰ 1.20 ਦੀ ਝੋਟੀ ਵਿਕਦੀ।
ਵਿਕਦੀ, ਵਿਕਦੀ ਵੀਰ ਜੀ, ਸੂਇਆਂ ਵਿਕਦੀ ਜੇ।
ਸਿਰਫ ਸਾਡੇ ਇਲਾਕੇ 'ਚ ਤੁਹਾਨੂੰ ਦੱਸਿਆ।
ਹਾਂ, ਥੋੜਾ ਜਿਹਾ ਕੰਮ ਖਰਾਬ ਹੋਇਆ ਵਾ।
ਕੰਮ ਖਰਾਬ ਹੋਣ ਕਰਕੇ।
ਹਾਂਜੀ,
ਇਹ ਝੋਟੀ ਵੀਰ ਮੈਂ ਉਹਨਾਂ ਨੂੰ ਆਪ ਪਹਿਲੇ ਸੂਏ ਜੋ ਤੋਕੜ ਦਿੱਤੀ ਆ, ਉਦੋਂ ਮੈਂ 80,000 ਦੀ ਦਿੱਤੀ ਸੀ।
ਠੀਕ, ਤੋਕੜ ਹੀ 80,000 ਦੀ ਦਿੱਤੀ ਵੀਰ ਜੀ।
ਤੋਕੜ ਝੋਟੀ ਹੈ।
ਵੇਖੋ ਕਿੱਡੀ ਫੁੱਲ ਵੱਡੀ ਆ, ਮਤਲਬ ਕਿ ਸਭ ਤੋਂ ਜਿਹੜਾ ਫੁੱਲ ਕੱਦ ਉਹ ਆ।
ਫੁੱਲ ਵੱਡੀ ਝੋਟੀ ਆ, ਬਾਕੀ ਉਧਰ ਦੀ ਝੋਟੀ।
ਉਧਰ ਦੀ ਕੋਈ ਦੇਸੀ ਝੋਟੀ ਥੋੜੀ ਵੀਰ ਜੀ।
ਦੇਸੀ ਨਹੀਂ, ਉਧਰ ਦੀ ਝੋਟੀ।
ਬਾਕੀ ਵੀਰ ਭਰਾ ਨੂੰ ਆਪਣੇ ਤੋਂ ਜ਼ਿਆਦਾ ਪਰਖ ਵਾਲੇ ਆ, ਉਹਨਾਂ ਨੇ ਵੇਖ ਹੀ ਲੈਣਾ।
ਬਿਲਕੁਲ। ਤੇ ਆਹ ਸਾਡੇ ਘਰ ਦੀ ਮੱਝ ਆ।
ਅੱਛਾ, ਇਹ ਘਰ ਦੀ ਝੋਟੀ।
ਇਹਦੇ ਕੋਈ ਦਿਨ ਹਜੇ 15-16 ਹੈਗੇ ਜੇ।
ਠੀਕ, ਠੀਕ।
ਸੂਣ ਦੇ ਵਿੱਚ 20 ਦਿਨ ਹੀ ਲਾਓ।
20 ਦਿਨ ਲਾ ਲਓ ਹਨਾ।
ਇਹਦੇ 20 ਕੁ ਦਿਨ ਹੈਗੇ ਆ ਸੂਣ ਦੇ ਵਿੱਚ।
ਹਾਂਜੀ।
ਤੇ
ਇਹ ਵੀ ਕਰਮਾਂ ਵਾਲੀ ਫੁੱਲ ਵੱਡੀ, ਰਾਜੀ ਰੂਜੀ ਫੁੱਲ।
ਪਹਿਲਾ ਸੂਆ ਚੁੰਗੀ ਉਹ ਆਪਾਂ ਮਾਲਵੇ ਝੋਟੀ ਆਈ ਸੀ ਉਦੋਂ ਵੀ।
ਠੀਕ, ਠੀਕ, ਠੀਕ।
ਹਾਂਜੀ, ਉਹ ਵੇਚੀ, ਇਹ ਆਪਾਂ ਲੈ ਲਈ ਸੀ, ਉਹ ਵੇਚ ਦਿੱਤੀ ਸੀ। ਹਾਂਜੀ। ਇਹਦਾ ਸੂਆ ਲਾ ਕੇ ਇਹ ਹੁਣ ਦੁਬਾਰਾ ਇਹ ਵੀ ਗੱਭਣ ਹੋਈ ਆ।
ਅੱਛਾ, ਅੱਛਾ।
ਉਹ ਵੀ ਦੋਵੇਂ ਇਕੱਠੀਆਂ ਹੋਈਆਂ।
ਵੇਖੋ ਵੀਰ ਜੀ ਸਿੰਗ, ਐ ਰਿੰਗ ਸਿੰਗ ਲੱਗਾ ਛੋਟਾ। ਇੱਥੇ ਕਰਮਾਂ ਵਾਲੀ ਦੇ ਮੰਜਾ ਡਿੱਗਦਾ।
ਹਾਂਜੀ। ਤੇ ਉਹ ਦੋਵੇਂ ਹਰਿਆਣੇ ਦੀਆਂ।
ਹਰਿਆਣੇ ਦੀਆਂ ਦੇਸੀ ਕੱਟੀਆਂ।
ਇਹ ਵੀ ਉਧਰੋਂ ਆਈ ਸੀ ਝੋਟੀ, ਉਹ ਵੀ ਉਧਰੋਂ ਵੀਰ ਜੀ ਆਈ ਸੀ।
ਹਾਂਜੀ, ਹਾਂਜੀ, ਹਾਂਜੀ। ਵੇਖੋ ਵੀਰ ਜੀ, ਥਣ ਥੁਣ ਐ ਪੂਰਾ ਨੋਕ ਵਾਲਾ ਥਣ ਲੱਗਾ, ਵਧੀਆ।
ਹਾਂਜੀ, ਹਾਂਜੀ।
ਦੁੱਧ ਵਾਲੀ, ਦੋਵੇਂ ਝੋਟੀਆਂ ਦੁੱਧ ਵਾਲੀਆਂ ਵੀਰ ਜੀ। ਇਹਦਾ ਵੀਰ ਜੀ ਫਿਰ ਰੇਟ?
ਇਹਦਾ ਵੀਰ ਜੀ ਮੌਕੇ ਤੇ ਰੇਟ ਕਰਾਂਗੇ।
ਮੌਕੇ ਤੇ ਕਰਨਾ, ਫੋਨ ਤੇ? ਹਾਂਜੀ, ਫੋਨ ਤੇ ਕਰ ਲਓ।
ਹਾਂਜੀ, ਥੋੜੀ ਕੱਚੀ ਜੀ ਝੋਟੀ।
ਹਾਂਜੀ, ਹਾਂਜੀ, ਚਲੋ ਠੀਕ ਹੈ, ਠੀਕ ਹੈ।
ਇਹ ਆਪਣੇ ਆ ਕਿ ਉਹ ਪਹਿਲਾਂ ਸੂਣੀ ਆ, ਇਹ ਮਗਰੋਂ ਸੂਣੀ ਆ।
ਚਲੋ ਠੀਕ ਹੈ ਵੀਰ ਜੀ, ਠੀਕ ਹੈ।
ਬਾਕੀ ਵੀਰ ਜੀ, ਆਪਣਾ ਐਡਰੈਸ ਬੋਲ ਦਿਓ।
ਜਿਹੜਾ ਮੌਕੇ ਤੇ ਆਏਗਾ ਵੀਰ, ਉਹਨੂੰ ਥੋੜਾ ਬਹੁਤ ਮਾਣ ਤਾਣ ਕਰਾਂਗੇ। ਨਾਮ ਮੇਰਾ ਗੁਰਮੀਤ ਸਿੰਘ ਜੀ, ਪਿੰਡ ਜੋਗਵਾਲ ਬੇਦੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਜਿਹੜੀ ਕਲਾਨੌਰ ਹੈ।
ਠੀਕ, ਫੋਨ ਨੰਬਰ, ਮੋਬਾਈਲ ਨੰਬਰ ਬੋਲ ਦਿਓ।
8196099464।
ਚਲੋ ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।